ਲਓ ਉਧਰਲੇ ਪਾਸੇ ਇੱਕ ਜਾਣ ਪਛਾਣ ਦੇ ਤੇ ਮੇਰੇ ਵੀਰੋ ਇੰਟਰੋਡਕਸ਼ਨ ਕੀਤੀ ਜਾ ਰਹੀ ਹੈ। ਸਾਡੇ ਪਿੰਡ ਦੇ ਇਹ ਕਹਿ ਦਈਏ ਮੇਰੇ ਵੀਰੋ, ਇਹ ਕਹਿ ਦਈਏ ਵੀ ਪਿੰਡ ਦੇ ਮੁਖੀ ਸਾਡੇ ਸਰਪੰਚ ਸਾਹਿਬਾਨ ਸਰਦਾਰ ਬਿੱਕਰ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਸਰਦਾਰ ਨੰਬਰਦਾਰ ਸਰਦਾਰ ਮਨਜੀਤ ਸਿੰਘ ਜੀ ਅਤੇ ਉਹਨਾਂ ਦੇ ਨਾਲ ਸਾਡੇ
ਹਾਂਜੀ, ਸਾਡੀ ਕਮੇਟੀ ਬਹੁਤ ਹੀ ਸਤਿਕਾਰਯੋਗ, ਸਾਡੇ ਕਲੱਬ ਦੇ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਜੀ ਪ੍ਰੇਮੀ, ਜੋ ਕਿ ਸਾਡਾ ਬਹੁਤ ਵਧੀਆ ਸਹਿਯੋਗ ਦੇ ਰਹੇ ਔਰ ਸਾਰਿਆਂ ਨਾਲ ਰਲ ਮਿਲ ਕੇ ਚੱਲਣ ਦੀ ਮੰਨ ਲਓ ਸਾਨੂੰ ਵਧੀਆ ਆਗਿਆ ਦਿੰਦੇ, ਬਹੁਤ ਬਹੁਤ ਪਿਆਰ ਨਾਲ ਰਹਿੰਦੇ ਆ ਸਾਡੇ ਨਾਲ ਵੀ ਸਹਿਯੋਗ। ਬਾਕੀ ਜਿਹੜੇ ਬੱਚੇ ਖੇਡਦੇ ਆ, ਉਹਨਾਂ ਨੂੰ ਵੀ ਬਹੁਤ ਸਹਿਯੋਗ ਦੇ ਰਹੇ ਆ। ਉਹਨਾਂ ਦਾ ਸ਼ਾਮ ਨੂੰ ਕਈ ਵਾਰ ਟਾਈਮ ਟੂ ਟਾਈਮ ਕੱਢ ਕੇ ਉਹਨਾਂ ਲਈ ਥੋੜ੍ਹੀ ਬਹੁਤ ਖੁਰਾਕ, ਜਿਵੇਂ ਛੋਲੇ, ਬਦਾਮ ਵਗੈਰਾ ਵੀ ਆਪਦੇ ਕੋਲੋਂ ਸਪਲਾਈ ਕਰਦੇ ਆ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਾਕੀ ਸਹਿਯੋਗ ਪਿੰਡ ਦਾ ਬਹੁਤ ਮਿਲਿਆ ਜੀ, ਅੱਗੇ ਤੋਂ ਵੀ ਦੇਣ ਤਾਂ ਬਹੁਤ ਬਹੁਤ ਧੰਨਵਾਦ।
ਤੁਹਾਡਾ ਕਿਹੜਾ ਪਿੰਡ ਹੈ? ਅੱਜ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮਨਜੀਤ ਸਿੰਘ ਨੰਬਰਦਾਰ ਜੀ, ਪਿੰਡ ਕਾਨਿਆਵਾਲੀ, ਤਹਿਸੀਲ ਤੇ ਜ਼ਿਲ੍ਹਾ ਮੁਕਤਸਰ ਸਾਹਿਬ। ਤੇ ਪਿੰਡ ਦਾ ਬਾਬੇ ਨਾਂ ਦੇ ਭਗਤ ਸਿੰਘ ਦੇ ਨਾਂ ਤੇ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ ਵੀ ਕੋਈ ਵੀ ਬੱਚਾ ਨਸ਼ੇ ਤੇ ਨਾ ਲੱਗੇ ਤੇ ਇਸ ਕਰਕੇ ਟੂਰਨਾਮੈਂਟ ਦਾ ਸਹਿਯੋਗ ਦਿੱਤਾ ਜਾਵੇ। ਸਾਰੇ ਪਿੰਡ ਨੂੰ ਵੀ ਬੇਨਤੀ ਹੈ ਤੇ ਸਰਕਾਰਾਂ ਨੂੰ ਵੀ ਬੇਨਤੀ ਹੈ। ਤੇ ਇੰਨਾ ਕਹਿੰਦਾ ਹੋਇਆ ਧੰਨਵਾਦ।
ਕਲੱਬ ਪ੍ਰਧਾਨ ਜੀ, ਪਿੰਡ ਕਾਨਿਆਵਾਲੀ। ਅਸੀਂ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਵੱਧ ਤੋਂ ਸਹਿਯੋਗ ਦਿੱਤਾ। ਇੱਕ ਕਵਰਜੀਤ ਸਿੰਘ ਰੋਜੀ ਬਰਕੰਦੀ ਜੀ, ਇਹਨਾਂ ਦਾ ਬਹੁਤ ਸਹਿਯੋਗ ਹੈ। ਗੁਰਵਿੰਦਰ ਸਿੰਘ ਹੈ, ਪਿੰਡ ਕੀੜਿਆਂ ਵਾਲੀ, ਜ਼ਿਲ੍ਹਾ ਫਾਜ਼ਿਲਕਾ, ਇਹਨਾਂ ਦਾ ਵੀ ਬਹੁਤ ਹੀ ਬਹੁਤ ਸਹਿਯੋਗ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਐਨ ਵੀਰਾਂ ਦਾ। ਪਿੰਡ ਵਾਲਿਆਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਸਾਰਿਆਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋ ਰਿਹਾ ਇਹ, ਅਸੀਂ ਇਕੱਲੇ ਕੁਝ ਵੀ ਨਹੀਂ ਕਰ ਸਕਦੇ। ਵੀ ਬੱਚੇ ਜੋ ਵੀ ਕੰਮ ਕਰ ਰਹੇ ਆ, ਚੰਗੇ ਪਾਸੇ ਲੱਗਣ, ਨਸ਼ਿਆਂ ਤੋਂ ਰਹਿਤ ਰਹਿਣ। ਨਸ਼ਿਆਂ ਦਾ ਬਹੁਤ ਹੀ ਵੱਡਾ ਦੌਰ ਚੱਲ ਰਿਹਾ ਹੈ, ਇਸ ਕਰਕੇ ਟੂਰਨਾਮੈਂਟ ਕਰਾ ਰਹੇ ਹਾਂ ਜੀ ਵੱਧ ਤੋਂ ਵੱਧ ਬਾਬਾ ਜੀ ਦੀ ਯਾਦ ਵਿੱਚ। ਬਾਬਾ ਭਗਤ ਸਿੰਘ ਸਪੋਰਟ ਕਲੱਬ ਪਿੰਡ ਕਾਨਿਆਵਾਲੀ, ਗੁਰੂ ਪੰਚਾਇਤ ਬਿੱਕਰ ਸਿੰਘ ਸਰਪੰਚ ਸਾਹਿਬ, ਬਾਕੀ ਸਾਰੇ ਸੇਵਾਦਾਰ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਿੰਦਰ ਸਿੰਘ ਜੀ।
ਇਹ ਹਰੀਆਂ ਘੋੜੇ ਨੇ, ਕਰ ਹੀ ਜਾਂਦੇ ਨੇ ਮਨਮਾਨੀ। ਰਾਜੇ ਖੇਲੇ ਹੱਥ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਰਾਜੇ ਖੇਲੇ ਹੱਥ ਪਾਸੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਪਰ ਦੂਸਰੇ ਪਾਸੇ ਲੱਖਾਂ ਦੇ।